ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਸਰਦਾਰ ਇਕਬਾਲ ਸਿੰਘ ਝੁੰਦਾ ਸਾਹਿਬ ਨੇ ਪਹਿਲਾਂ ਵੀ ਗੱਲ ਕੀਤੀ ਹੈ ਕਿ ਅੱਜ ਦੀ ਜਿਹੜੀ ਸਾਡੀ ਮੀਟਿੰਗ ਸੀ ਔਰ ਇਹਦੇ ਵਿੱਚ ਸਾਰੇ ਸਰਕਲਾਂ ਦੇ ਪ੍ਰਧਾਨ ਤੇ ਹੋਰ ਸਾਰੇ ਆਗੂ ਸਾਹਿਬਾਨ, ਹਲਕਾ ਇੰਚਾਰਜ, ਬਹੁਤ ਵੱਡੀ ਭਰਵੀਂ ਮੀਟਿੰਗ ਜਿਹੜੀ ਹੈ ਉਹ ਹੋਈ ਹੈ। ਬੜੇ ਉਤਸ਼ਾਹ ਦੇ ਨਾਲ, ਬੜੀ ਸ਼ਰਧਾ ਦੇ ਨਾਲ ਸਾਰੇ ਵਰਕਰ ਸਾਹਿਬਾਨ ਹੁੰਮ ਹੁਮਾ ਕੇ ਸਾਰੇ ਜ਼ਿਲ੍ਹਾ ਸੰਗਰੂਰ ਤੇ ਮਲੇਰਕੋਟਲਾ ਵਿੱਚੋਂ ਸਾਰੇ ਅੱਜ ਪਹੁੰਚੇ ਸਨ ਔਰ ਉਹਨਾਂ ਦੇ ਸਾਰੇ ਉਤਸ਼ਾਹ ਤੋਂ ਇਸ ਗੱਲ ਦਾ ਪਤਾ ਲੱਗਦਾ ਹੈ ਕਿ ਸੰਤ ਹਰਚੰਦ ਸਿੰਘ ਲੌਂਗੋਵਾਲ ਪ੍ਰਤੀ ਕਿੰਨੀ ਸਾਡੇ ਵਰਕਰਾਂ ਦੇ ਵਿੱਚ ਸ਼ਰਧਾ ਔਰ ਸਤਿਕਾਰ ਹੈ, ਕਿਉਂਕਿ ਹਰ ਸਾਲ ਜਿਹੜੀ ਸੰਤ ਹਰਚੰਦ ਸਿੰਘ ਲੌਂਗੋਵਾਲ ਦੀ ਬਰਸੀ, 39ਵੀਂ ਬਰਸੀ ਜਿਹੜੀ ਮਨਾਈ ਜਾ ਰਹੀ ਹੈ, ਤੋਂ ਸ਼੍ਰੋਮਣੀ ਅਕਾਲੀ ਦਲ ਤੌਰ ਤੇ ਵਿਸ਼ੇਸ਼ ਤੌਰ ਤੇ ਇੱਕ ਸ਼ਹੀਦੀ ਕਾਨਫਰੰਸ ਤੇ ਸ਼ਰਧਾਂਜਲੀ ਸਮਾਰੋਹ ਕੀਤਾ ਜਾਂਦਾ ਹੈ, ਜਿਹਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਸਾਡੇ ਸਾਰੇ ਸੰਗਰੂਰ, ਬਰਨਾਲਾ, ਮਲੇਰਕੋਟਲਾ ਹੁਣ ਨਵਾਂ ਬਣਿਆ ਹੈ, ਇਹਨਾਂ ਸਾਰੇ ਜ਼ਿਲ੍ਹਿਆਂ ਦੇ ਵਿੱਚੋਂ ਵੱਡੀ ਗਿਣਤੀ 'ਚ ਸੰਗਤ ਪਹੁੰਚਦੀ ਹੈ। ਇਸ ਤੋਂ ਇਲਾਵਾ ਹੋਰ ਪੰਜਾਬ ਦੇ ਵਿੱਚੋਂ ਵੀ ਬਹੁਤ ਸਾਰੇ ਆਗੂ ਜਿਹੜੇ ਨੇ ਸ਼੍ਰੋਮਣੀ ਅਕਾਲੀ ਦਲ ਦੇ, ਉਹ ਪਹੁੰਚਦੇ ਨੇ, ਆ ਕੇ ਸੰਤ ਲੌਂਗੋਵਾਲ ਪ੍ਰਤੀ ਆਪਣੀ ਸ਼ਰਧਾ ਤੇ ਸਤਿਕਾਰ ਭੇਟ ਕਰਦੇ ਨੇ। ਜਿੱਡੀ ਵੱਡੀ ਉਹਨਾਂ ਦੀ ਕੁਰਬਾਨੀ ਜੋ ਉਹਨਾਂ ਨੇ ਦੇਸ਼ ਲਈ, ਪੰਜਾਬ ਲਈ, ਸਮੁੱਚੀ ਕੌਮ ਲਈ ਔਰ ਪੰਥ ਲਈ ਕੀਤੀ ਹੈ, ਉਹਨਾਂ ਦਾ ਕੁਰਬਾਨੀ ਦਾ ਸਾਨੂੰ ਸਾਰਿਆਂ ਨੂੰ ਬਹੁਤ ਵੱਡਾ, ਜ਼ਿਲ੍ਹੇ ਵਾਲਿਆਂ ਨੂੰ ਮਾਣ ਹੈ, ਸ਼੍ਰੋਮਣੀ ਅਕਾਲੀ ਦਲ ਨੂੰ ਬਹੁਤ ਵੱਡੀ ਮਾਣ ਹੈ ਕਿ ਉਹਨਾਂ ਨੇ ਇੱਕ ਸਿਧਾਂਤਾਂ ਤੇ ਪਹਿਰਾ ਦਿੰਦੇ ਹੋਏ ਜਿਸ ਤਰ੍ਹਾਂ ਆਪਣੀ ਸ਼ਹਾਦਤ ਦਿੱਤੀ, ਅੱਜ ਇਹਨਾਂ ਗੱਲਾਂ ਦਾ ਮਾਣ ਜਿਹੜਾ ਸ਼੍ਰੋਮਣੀ ਅਕਾਲੀ ਦਲ ਕਰਦਾ ਹੈ। ਮੈਂ ਇਹ ਵੀ ਸਮਝਦਾ ਕਿ ਇਹ ਬਰਸੀ ਦਾ ਜਿਹੜਾ ਇਕੱਠ ਹੁੰਦਾ ਹੈ, ਇੱਥੋਂ ਜਿਹੜਾ ਸ਼੍ਰੋਮਣੀ ਅਕਾਲੀ ਦਲ ਨੂੰ ਬਹੁਤ ਵੱਡੀ ਮਜ਼ਬੂਤੀ ਮਿਲਦੀ ਹੈ, ਆਉਣ ਵਾਲੇ ਸਮੇਂ 'ਚ ਵੀ ਮਜ਼ਬੂਤੀ ਮਿਲੇਗੀ। ਤੁਸੀਂ ਅੱਜ ਦੇਖੋਗੇ ਕਿ ਜਿਸ ਤਰ੍ਹਾਂ ਇਹ ਇੱਕ ਬਹੁਤ ਵੱਡੀ ਕਾਨਫਰੰਸ ਜਿਹੜੀ ਹੈ ਪਿਛਲੇ ਸਾਲ ਵੀ ਕੀਤੀ ਹੈ, ਇਸ ਵਾਰੀ ਉਦੋਂ ਵੀ ਵੱਧ ਚੜ੍ਹ ਕੇ ਜਿਹੜੇ ਨੇ ਸਾਡੇ ਵਰਕਰ ਕੀ ਲੋਕ, ਸੰਗਤ ਜਿਹੜੀ ਹੈ ਵੱਡੀ ਗਿਣਤੀ ਦੇ ਵਿੱਚ ਲੌਂਗੋਵਾਲ ਵਿਖੇ ਸਾਡੀ ਇਸ ਕਾਨਫਰੰਸ 'ਚ ਪਹੁੰਚੇਗੀ। ਸੋ ਮੈਂ ਸਮਝਦਾ ਕਿ ਬੇਨਤੀ ਵੀ ਕਰਦਾ ਸਾਰੀ ਸੰਗਤ ਨੂੰ ਕਿ ਵੱਧ ਤੋਂ ਵੱਧ ਸੰਗਤ ਉੱਥੇ ਆਈਏ, ਕਿਉਂਕਿ ਗੁਰਦੁਆਰਾ ਕੈਂਬੋਵਾਲ ਸਾਹਿਬ ਵਿਖੇ ਵੀ 18 ਤਰੀਕ ਤੋਂ ਹੀ ਸਾਰੇ ਸਮਾਗਮ ਸ਼ੁਰੂ ਹੋ ਜਾਂਦੇ ਨੇ। 18 ਤਰੀਕ ਨੂੰ ਵੱਖ-ਵੱਖ ਸੰਤ ਲੌਂਗੋਵਾਲ ਦੇ ਸ਼ਰਧਾਲੂਆਂ ਵਜੋਂ ਸ੍ਰੀ ਅਖੰਡ ਪਾਠ ਸਾਹਿਬ ਹੁੰਦੇ ਨੇ, 19 ਤਰੀਕ ਨੂੰ ਧਾਰਮਿਕ ਦੀਵਾਨ ਚੱਲੇ ਜਾਂਦੇ ਨੇ ਤੇ 20 ਨੂੰ ਵੱਡਾ ਸਮਾਗਮ ਜਿਹੜਾ ਸ਼੍ਰੋਮਣੀ ਅਕਾਲੀ ਦਲ ਵੱਲੋਂ ਉਹ ਕੀਤਾ ਜਾਂਦਾ ਹੈ। ਤੇ ਇਸ ਕਰਕੇ ਮੈਨੂੰ ਇਹ ਸਮਝ ਆਉਂਦੀ ਹੈ ਕਿ ਜਿਸ ਤਰ੍ਹਾਂ ਇਹ ਬਹੁਤ ਵੱਡੀ ਗਿਣਤੀ ਵਿੱਚ ਅਸੀਂ ਇਹ ਕਾਨਫਰੰਸ ਕਰਾਂਗੇ।
ਬਰਸੀ ਮਨਾਈ ਕਿੱਥੇ ਜਾਂਦੀ ਹੈ ਜੀ, ਕਿਹੜੀ ਜਗ੍ਹਾ?
ਇਹ ਬਰਸੀ ਪਿਛਲੇ ਸਾਲ ਵੀ ਸ਼ਹੀਦ ਭਾਈ ਮਨੀ ਸਿੰਘ ਖਾਲਸਾ ਕਾਲਜ ਜਿਹੜਾ ਹੈ, ਉਹਦੇ ਗਰਾਊਂਡ ਦੇ ਵਿੱਚ, ਬਹੁਤ ਵੱਡੀ ਗਰਾਊਂਡ ਹੈ, ਉੱਥੇ ਹੀ ਸਾਰੀ ਇਹ ਬਰਸੀ ਮਨਾਈ ਜਾਂਦੀ ਹੈ। ਉੱਥੇ ਹੀ ਸਾਰੇ ਅਰੇਂਜ ਕੀਤਾ ਹੈ, ਉੱਥੇ ਹੀ ਬੱਸਾਂ ਦਾ, ਗੱਡੀਆਂ ਦਾ ਖੜ੍ਹਨ ਦਾ ਵੀ ਉੱਥੇ ਹੀ ਸਾਰਾ ਅਸੀਂ ਪ੍ਰੋਗਰਾਮ ਬਣਾਇਆ ਹੈਗਾ। ਉੱਥੇ ਹੀ ਲੰਗਰ ਵਗੈਰਾ ਦਾ ਹਰ ਤਰ੍ਹਾਂ ਦੇ ਜਿਹੜੇ ਪੁਖਤਾ ਪ੍ਰਬੰਧ ਨੇ ਸਾਰੇ ਉੱਥੇ ਜਿਹੜੇ ਨੇ ਉਹ ਕੀਤੇ ਗਏ ਨੇ। ਉੱਥੇ ਹੀ ਵੱਡੀ ਪੱਧਰ ਤੇ ਜਿਹੜੇ ਨੇ ਉਹ ਬਣਾਏ।
ਕਿੰਨੇ ਕੁ ਇਕੱਠ ਦੀ ਉਮੀਦ ਹੈ, ਕਿੰਨਾ ਪ੍ਰਬੰਧ ਕਰ ਰਹੇ ਹੋ?
ਜਿਸ ਤਰ੍ਹਾਂ ਝੁੰਦਾ ਸਾਹਿਬ ਨੇ ਦੱਸਿਆ ਕਿ ਅਸੀਂ 50-50 ਦਾ ਟਾਰਗੇਟ ਤਾਂ ਲਾਇਆ ਹੀ ਹੈਗਾ, ਉਦੋਂ ਵੱਧ ਵੀ ਹੋਣਾਗਾ। ਸਾਨੂੰ ਇਹ ਲੱਗਦਾ ਕਿ 15-20 ਹਜ਼ਾਰ ਬੰਦਾ ਜਿਹੜਾ ਹੈ ਸਾਡਾ ਉੱਥੇ ਇਕੱਠਾ ਹੋਏਗਾ। ਦੇਖੋ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਪਹਿਲਾਂ ਵੀ ਆਪਣੇ ਸੀਨੀਅਰ ਸਾਥੀਆਂ ਨੂੰ ਨਾਲ ਲੈ ਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਅੱਗੇ ਨਤਮਸਤਕ ਹੋਏ ਸਨ ਤੇ ਗਏ ਸਨ। ਉਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਬੇਨਤੀ ਵੀ ਕੀਤੀ, ਲਿਖਤੀ ਵੀ ਦਿੱਤੀ ਹੈ। ਸੋ ਅੱਜ ਉਹਨਾਂ ਨੇ ਆਪਣੇ ਬਿਆਨ ਰਾਹੀਂ ਗੱਲ ਵੀ ਕੀਤੀ ਹੈ ਕਿ ਕਿਉਂਕਿ ਉਹਨਾਂ ਦੇ ਕੋਲ ਵੱਡੀ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੇ ਹੋਣ ਦੇ ਨਾਤੇ ਤੇ ਸਰਕਾਰ ਦੇ ਵਿੱਚ ਵੀ ਮੁੱਖ ਅਹੁਦੇ ਹੋਣ ਦੇ ਨਾਤੇ ਉਹਨਾਂ ਨੇ ਜਿਹੜੇ ਅੱਜ ਸਾਰੀ ਕੌਮ ਤੋਂ, ਸ੍ਰੀ ਅਕਾਲ ਤਖਤ ਸਾਹਿਬ ਤੋਂ ਬੜੀ ਜਾਚਨਾ, ਮਾਫੀ ਜਾਚਨਾ ਮੰਗੀ ਹੈ। ਜਿੰਨੀਆਂ ਵੀ ਗਲਤੀਆਂ ਹੋਈਆਂ ਨੇ, ਭਾਵੇਂ ਸਰਕਾਰ ਦੇ ਸਮੇਂ ਹੋਈਆਂ ਨੇ, ਭਾਵੇਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਪ੍ਰਧਾਨ ਦੇ ਹੋਣ ਦੇ ਨਾਤੇ ਸਾਰੀ ਹੋਈਆਂ ਨੇ, ਉਹਨਾਂ ਨੇ ਅੱਜ ਕਿਹਾ ਕਿ ਮੈਂ ਆਪਣੀ ਸਾਰੀਆਂ ਗਲਤੀਆਂ ਜਿੰਨੀਆਂ ਵੀ ਸਾਥੋਂ ਹੋਈਆਂ ਨੇ, ਮੈਂ ਆਪਣੀ ਝੋਲੀ ਪਾਉਣਾ ਔਰ ਜਦੋਂ ਵੀ ਸਾਨੂੰ ਸ੍ਰੀ ਅਕਾਲ ਤਖਤ ਸਾਹਿਬ ਦਾ ਬੁਲਾਵਾ ਆਵੇਗਾ ਤਾਂ ਅਸੀਂ ਨੰਗੇ ਪੈਰੀ ਹੋ ਕੇ ਸ੍ਰੀ ਅਕਾਲ ਤਖਤ ਦੇ ਸਨਮੁਖ ਹੋ ਕੇ ਔਰ ਨਤਮਸਤਕ ਹੋਵਾਂਗੇ ਔਰ ਨਿਮਾਣੇ ਸਿੱਖ ਵਜੋਂ ਅਸੀਂ ਜਾ ਕੇ ਜਿਹੜਾ ਹੈ ਉੱਥੇ ਜੋ ਵੀ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਸਾਨੂੰ ਹੁਕਮ ਹੋਏਗਾ, ਉਹਨੂੰ ਸਿਰ ਮੱਥੇ ਜਿਹੜਾ ਅਸੀਂ ਪ੍ਰਵਾਨ ਕਰਾਂਗੇ। ਮੈਂ ਇਸ ਗੱਲ ਦਾ ਉਹਨਾਂ ਵੱਲੋਂ ਬਹੁਤ ਸਵਾਗਤ ਕਰਦਾ ਕਿ ਜਿਸ ਲਈ ਨਿਮਾਣੇ ਸੇਵਕ ਵੱਲੋਂ ਜੋ ਪੁਰਾਣੀਆਂ ਪਰੰਪਰਾ ਚੱਲਦੀਆਂ ਨੇ, ਵੱਡੇ ਵੱਡੇ, ਦੇਖੋ ਪਿਛਲੇ ਸਮੇਂ ਦੇ ਵਿੱਚ ਵੀ ਮਹਾਰਾਜਾ ਰਣਜੀਤ ਸਿੰਘ ਤੋਂ ਲੈ ਕੇ ਬਹੁਤ ਸਾਰੇ ਵੱਡੇ ਆਗੂ ਜਿਹੜੇ ਨੇ ਹਮੇਸ਼ਾ ਸ੍ਰੀ ਅਕਾਲ ਤਖਤ ਤੋਂ ਸਮਰਪਣ ਹੁੰਦੇ ਰਹੇ ਨੇ, ਨਤਮਸਤਕ ਹੁੰਦੇ ਰਹੇ ਨੇ। ਉਸੇ ਤਰ੍ਹਾਂ ਹੀ ਇਹ ਜਿਹੜਾ ਹੈਗਾ ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਹੋਣ ਦੇ ਨਾਤੇ ਅੱਜ ਜਦੋਂ ਵੀ ਸ੍ਰੀ ਅਕਾਲ ਤਖਤ ਸਾਹਿਬ ਦਾ ਬੁਲਾਵਾ ਹੋਏਗਾ, ਉਹ ਇੱਕ ਨਿਮਾਣੇ ਸਿੱਖ ਵਜੋਂ ਕੇ ਪੇਸ਼ ਹੋ ਕੇ ਆਪਣੀਆਂ ਸਾਰੀਆਂ ਗਲਤੀਆਂ ਦਾ ਜਿਹੜੀਆਂ ਸਾਰੀ ਕੌਮ ਤੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਅੱਗੇ ਹੋ ਕੇ ਔਰ ਆਪਣੀ ਝੋਲੀ ਪਾਉਣਗੇ।
ਸੰਗਰੂਰ ਅਤੇ ਮਲੇਰਕੋਟਲਾ ਦੇ ਨੁਮਾਇੰਦਾ ਆਗੂ ਔਰ ਵਰਕਰ ਸਾਹਿਬਾਨ ਨੇ ਇਕੱਤਰ ਹੋ ਕੇ ਸੰਤ ਬਾਬਾ ਹਰਚੰਦ ਸਿੰਘ ਜੀ ਲੌਂਗੋਵਾਲ ਸਾਹਿਬ, ਜਿਨ੍ਹਾਂ ਦੀ ਮਹਾਨ ਸ਼ਹਾਦਤ ਹੋਈ, ਉਹਨਾਂ ਦੀ ਯਾਦ ਹਰ ਸਾਲ ਸ਼੍ਰੋਮਣੀ ਅਕਾਲੀ ਦਲ ਵੱਲੋਂ ਬੜੇ ਸ਼ਰਧਾ ਔਰ ਸਤਿਕਾਰ ਨਾਲ 20 ਅਗਸਤ ਨੂੰ ਮਨਾਈ ਜਾਂਦੀ ਹੈ। ਸੋ ਇਸ ਵਾਰ ਵੀ ਕਾਲਜ ਵਿਖੇ, ਭਾਈ ਮਨੀ ਸਿੰਘ ਕਾਲਜ ਵਿਖੇ ਉਹ ਸਮਾਗਮ ਨੇ ਜਿਹੜੇ 20 ਅਗਸਤ ਨੂੰ ਸ਼ਰਧਾ ਔਰ ਸਤਿਕਾਰ ਨਾਲ ਮਨਾਏ ਜਾਣਗੇ ਔਰ ਉਸ ਲਈ ਨੁਮਾਇੰਦਾ ਆਗੂ ਔਰ ਵਰਕਰਾਂ ਦੀਆਂ ਡਿਊਟੀਆਂ ਨੇ ਜਿਹੜੀਆਂ ਉਹ ਲਾ ਦਿੱਤੀਆਂ ਗਈਆਂ ਨੇ ਔਰ ਭਾਈ ਲੌਂਗੋਵਾਲ ਸਾਹਿਬ ਨੇ ਸਾਰੇ ਵਿਸਥਾਰ ਨਾਲ ਪ੍ਰੋਗਰਾਮ ਨੇ ਜਿਹੜੀ ਉਹਨਾਂ ਦੀ ਜਾਣਕਾਰੀ ਦੇ ਵੀ ਦਿੱਤੀ ਹੈ, ਤੁਹਾਨੂੰ ਵੀ ਪ੍ਰੈਸ ਰਾਹੀਂ ਦੇ ਦੇਣਗੇ। ਔਰ ਉਸ ਤੋਂ ਬਿਨਾਂ ਹਲਕਾ ਵਾਈਜ਼ ਮੀਟਿੰਗਾਂ ਨੇ ਜਿਹੜੀਆਂ, ਤਿੰਨ ਹਲਕਿਆਂ ਦੀਆਂ ਮੀਟਿੰਗਾਂ 10 ਅਗਸਤ ਨੂੰ ਰੱਖੀਆਂ ਗਈਆਂ ਨੇ ਮਲੇਰਕੋਟਲਾ, ਅਮਰਗੜ੍ਹ ਅਤੇ ਧੂਰੀ ਦੀਆਂ, ਅਤੇ 15 ਅਗਸਤ ਨੂੰ ਲਹਿਰਾ, ਸੁਨਾਮ ਅਤੇ ਦਿੜਬਾ ਹਲਕਾ ਦੀਆਂ ਮੀਟਿੰਗਾਂ ਨੇ ਜਿਹੜੀਆਂ ਉਹ ਆਯੋਜਿਤ ਕੀਤੀਆਂ ਜਾਣਗੀਆਂ ਹਲਕਾ ਵਾਈਜ਼, ਤਾਂ ਕਿ ਵਰਕਰਾਂ ਨੂੰ ਲਾਮਬੰਦ ਕਰਕੇ ਵੱਡਾ ਇਕੱਠ ਹੈ ਜਿਹੜਾ ਸੰਤਾਂ ਦੀ ਬਰਸੀ ਤੇ ਕੀਤਾ ਜਾ ਸਕੇ। ਸੋ ਇਸ ਭਾਵਨਾ ਨਾਲ ਔਰ ਉਹਦੇ ਲਈ ਇਹ ਮੀਟਿੰਗ ਹੈ ਜਿਹੜੀ ਅੱਜ ਆਯੋਜਿਤ ਕੀਤੀ ਗਈ। ਸੰਖੇਪ ਜਿਹੇ ਆਗੂ ਵਰਕਰਾਂ ਨੂੰ ਬੁਲਾਇਆ ਸੀ ਔਰ ਸਾਰੇ ਆਗੂ ਵਰਕਰ ਉਤਸ਼ਾਹ ਨਾਲ ਪਹੁੰਚੇ ਨੇ ਔਰ ਉਹ ਜਿਹੜੀਆਂ ਮੇਨ ਮੀਟਿੰਗਸ ਨੇ ਉਹ ਹਲਕਾ ਵਾਈਜ਼ ਕੀਤੀਆਂ ਜਾਣਗੀਆਂ। ਸੋ ਇਸ ਤੋਂ ਬਿਨਾਂ ਮੈਂ ਪਾਰਟੀ ਪ੍ਰਧਾਨ ਸਾਹਿਬ ਦਾ ਵੀ ਧੰਨਵਾਦ ਕਰਦਾ ਕਿ ਉਹਨਾਂ ਨੇ ਮੈਨੂੰ ਵੀ ਬਤੌਰ ਕੋਰ ਕਮੇਟੀ ਮੈਂਬਰ ਨਵੀਂ ਕੋਰ ਕਮੇਟੀ ਵਿੱਚ ਸ਼ਾਮਲ ਕੀਤਾ। ਉਹਦੇ ਲਈ ਮੈਂ ਸਾਰੇ ਜ਼ਿਲ੍ਹੇ ਦਾ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਦੇ ਆਸ਼ੀਰਵਾਦ ਨਾਲ ਇਹ ਅਹੁਦਾ, ਇਹ ਸੇਵਾ ਦਾ ਮੌਕਾ ਮੈਨੂੰ ਮਿਲਿਆ। ਔਰ ਅਸੀਂ ਸਮੁੱਚਾ ਜ਼ਿਲ੍ਹਾ ਪਾਰਟੀ ਪ੍ਰਧਾਨ ਸਾਹਿਬ ਦੀ ਲੀਡਰਸ਼ਿਪ, ਅਕਾਲੀ ਦਲ ਦੀ ਲੀਡਰਸ਼ਿਪ ਵਿੱਚ ਵੀ ਪੂਰਨ ਰੂਪ ਵਿੱਚ ਭਰੋਸਾ ਪ੍ਰਗਟ ਕਰਦੇ ਹਾਂ। ਔਰ ਜਿਹੜੇ ਲੋਕ ਅੱਜ ਅਕਾਲੀ ਦਲ ਨੂੰ ਕਮਜ਼ੋਰ ਕਰਨ ਲਈ ਕਿਸੇ ਹੋਰ ਹੱਥਾਂ 'ਚ ਖੇਡ ਕੇ ਪਾਰਟੀ ਨੂੰ ਕਮਜ਼ੋਰ ਕਰਨ ਤੇ ਲੱਗੇ ਹੋਏ ਨੇ, ਉਹਨਾਂ ਤੋਂ ਵੀ ਸੰਗਤ ਨੂੰ ਸੁਚੇਤ ਰਹਿਣਾ ਚਾਹੀਦਾ। ਔਰ ਉਹਨਾਂ ਨੂੰ ਬੇਨਤੀ ਵੀ ਕਰਦੇ ਹਾਂ ਕਿ ਜੇ ਕੋਈ ਗਿਲੇ ਸ਼ਿਕਵੇ ਨੇ ਉਹ ਪਾਰਟੀ ਪਲੇਟਫਾਰਮ ਤੇ ਬਹਿ ਕੇ ਦੂਰ ਕਰ ਲੈਣੇ ਚਾਹੀਦੇ ਨੇ। ਅੱਜ ਜਿਹੜੇ ਹਾਲਾਤ ਨੇ, ਪੰਥ ਔਰ ਪੰਜਾਬ ਨੂੰ ਕਮਜ਼ੋਰ ਕਰਨ ਦੀਆਂ ਤਾਕਤਾਂ ਦਾ ਸਾਨੂੰ ਹਿੱਸਾ ਨਹੀਂ ਬਣਨਾ ਚਾਹੀਦਾ। ਪੰਥ ਨੂੰ ਇਕੱਠਾ ਕਰਕੇ ਪੰਥ ਨੂੰ ਮਜ਼ਬੂਤ ਕਰਨ ਲਈ ਲੜਨਾ ਚਾਹੀਦਾ। ਸੋ ਉਹਨਾਂ ਨੂੰ ਇਸ ਗੱਲ ਤੋਂ ਗੁਰੇਜ਼ ਕਰਕੇ ਪੰਥਕ ਏਕਤਾ ਲਈ ਯਤਨਸ਼ੀਲ ਰਹਿਣਾ ਚਾਹੀਦਾ।